ਸਾਊਂਡ ਸਿਸਟਮ ਅਲਾਉਡ ਕਰੋ, ਤੁਹਾਡੇ ਕੋਲ ਲਾਇਸੈਂਸ ਹੈਗਾ?
ਲਾਇਸੈਂਸ ਤੱਕ ਮੇਰਾ
ਮੋਬਾਈਲ ਐਕਟ ਦਾ ਪਰਚਾ ਦੇ ਦਿੰਦੇ। ਮੈਂ ਇਹ ਨਹੀਂ ਪੁੱਛਿਆ।
ਕਾਹਦਾ ਪਰਚਾ ਦੇਣਾ?
ਚੱਲ ਪਰਚਾ ਦੇਣ ਦਾ
ਉਹ ਆ ਗਈਆਂ।
ਲਿਆਓ ਆਰਸੀ ਦਿਖਾਓ ਮੈਨੂੰ, ਐਂ ਖੁੱਲ੍ਹਾ ਰਹਿੰਦੇ। ਆਰਸੀ ਦਿਖਾ ਪਹਿਲੇ ਆਪਣੀ। ਕਿੱਧਰ ਹੈ? ਕਿੰਨੇ ਹੋ ਗਏ ਆਪਣੇ? ਕਿੰਨੇ ਹੋ ਗਏ ਹੈ? 7 ਹੋ ਗਏ। 7 ਹੋ ਗਏ। ਥੋੜਾ ਜਿਹਾ ਸਾਈਡ ਕਰੋ, ਹੋਰ ਥੋੜਾ ਸਾਈਡ ਕਰੋ ਯਾਰ, ਦੇਖ ਕੇ।
ਇੰਪਾਊਂਡ ਜਿਹੜੇ ਨਾ ਵੱਧ ਤੋਂ ਵੱਧ ਇੰਪਾਊਂਡ ਕਰਾਓ ਜਿਹੜੇ ਆ ਟੂ ਵੀਲਰ ਨਾ ਹੋਰ ਇਹਨਾਂ ਨੂੰ।
ਕਰ ਰਹੇ ਜੀ, ਅੱਜ ਅੱਜ ਤੋਂ ਹੀ ਮਸ਼ੀਨ ਲਈ ਹੈ ਸਰ।
ਇਹਦੇ ਨਾਲ ਜਾਣਾ ਨਾ ਦੂਜਾ ਕਿਹੜਾ ਹੈਗਾ
ਹਾਂਜੀ ਹਾਂਜੀ।
ਇਹ ਮੈਂ
ਮੈਤਪੁਰ ਨੂਰ ਮਹਿਲ ਇਸ ਪਾਸੇ ਹੈ, ਫਗਵਾੜਾ ਮੈਤਪੁਰ ਨੂਰ ਮਹਿਲ ਤੇ ਇੱਧਰ ਸ਼ਾਹਕੋਟ ਸ਼ਾਹਕੋਟ ਮੋਗਾ।
ਕਿੰਨੇ ਕੀ ਕਰਦੇ ਚੈੱਕ? ਹਾਂਜੀ ਹਾਂਜੀ।
ਬਿਲਕੁਲ ਜੀ, ਰੈਡੀ ਆ।
ਅੱਜ ਨਕੋਦਰ ਆਏ, ਕੀ ਕਹਿਣਾ ਚਾਹੋਗੇ ਜੀ?
ਅੱਜ ਸਾਡੇ ਮਾਨਯੋਗ DGP Punjab ਵੱਲੋਂ ਸ਼੍ਰੀ ਗੌਰਵ ਯਾਦਵ ਜੀ ਵੱਲੋਂ ਜਿਹੜੀ ਹੈਗੀ ਸਪੈਸ਼ਲ ਨਾਕਾਬੰਦੀ ਸਾਰੇ ਪੰਜਾਬ ਦੇ ਵਿੱਚ ਕਰਵਾਈ ਜਾ ਰਹੀ ਹੈ। ਇਹਦਾ ਮੇਨ ਮਕਸਦ ਹੈਗਾ ਕਿ ਲੋਕਾਂ ਦੇ ਵਿੱਚ ਜਿਹੜੀ ਹੈਗੀ ਸੈਂਸ ਆਫ ਸਿਕਿਉਰਿਟੀ ਜਿਹੜੀ ਹੈਗੀ ਇਹਦੇ ਨਾਲ ਪ੍ਰਵੇਲ ਹੁੰਦੀ ਹੈ ਐਂਡ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਉੱਤੇ ਜਿਹੜੀ ਨੱਥ ਪੈਂਦੀ ਹੈ। ਇਹਦੇ ਵਿੱਚ ਜਿਹੜੇ ਸ਼ੱਕੀ ਪੁਰਸ਼ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਤਾਂ ਜਿਹੜੇ ਸ਼ੱਕੀ ਪੁਰਸ਼ ਜਾਂ ਸ਼ੱਕੀ ਸਸਪੈਕਟਡ ਕੋਈ ਵਹੀਕਲ ਆਉਂਦਾ, ਉਹਨਾਂ ਦੀ ਚੈਕਿੰਗ ਜਿਹੜੀ ਹੈਗੀ ਹੈ ਕੀਤੀ ਜਾਂਦੀ ਆ। ਤਾਂ ਇਹਦੇ ਵਿੱਚ ਸਾਰੇ ਆਲ SHOs ਅੱਜ ਜਿਹੜੇ ਹੈਗੇ ਨੇ ਸਾਡੇ ਬਾਹਰ ਹੈਗੇ ਨੇ ਤੇ ਸਾਡੇ ਹਲਕਾ ਜੀਓਜ਼ ਜਿਹੜੇ DSP ਹਲਕਾ ਸਬ ਡਿਵੀਜ਼ਨ ਹੈਗੇ ਨੇ ਉਹ ਐਂਡ ਸਾਡੇ ਹੋਰ ਸੀਨੀਅਰ ਅਫੀਸਰ ਜਿਹੜੇ ਉਹਨਾਂ ਨੂੰ ਏਰੀਆ ਵਾਈਜ਼ ਅਸੀਂ ਉਹਨਾਂ ਨੂੰ ਡਿਪਿਊਟ ਕੀਤਾ ਤਾਂ ਜੋ ਸਾਰੇ ਏਰੀਆ ਨੂੰ ਡੋਮੀਨੇਟ ਕੀਤਾ ਜਾ ਸਕੇ।
ਸਰ, ਨਸ਼ਾ ਵਿਰੋਧੀ ਜਿਹੜੀਆਂ ਹੈਗੀਆਂ ਮੁਹਿੰਮ ਚਲਾਈ ਜਾ ਰਹੀ ਆ, ਯੁੱਧ ਨਸ਼ਾ ਵਿਰੁੱਧ, ਕਿੰਨਾ ਕੁ ਉਹਦਾ ਜਿਹੜਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ?
ਹਾਂਜੀ। ਦੇਖੋ, ਜਿਹੜੀ ਨਸ਼ਿਆਂ ਦੇ ਅਗੇਂਸਟ ਅਸੀਂ ਜਿਹੜੀ ਮੁਹਿੰਮ ਚਲਾਈ ਹੋਈ ਆ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਬਹੁਤ ਵੱਡੀ ਜਿਹੜੀ ਇਹਦੇ ਵਿੱਚ ਸਾਨੂੰ ਜਿੱਤ ਪ੍ਰਾਪਤ ਹੋਈ ਰਹੀ ਹੈ। ਐਂਡ ਇਹਦੇ ਵਿੱਚ ਜਿਹੜਾ ਹੈਗਾ ਸਾਰੇ ਪਿੰਡਾਂ ਦੇ ਜਦੋਂ ਅਸੀਂ ਪਿੰਡਾਂ ਦੇ ਵਿੱਚ ਫੀਡਬੈਕ ਲੈਂਦੇ ਹਾਂ ਤਾਂ ਕੋਈ ਪਿੰਡ ਹੀ ਹੋਊਗਾ ਜਿੱਥੇ ਕੋਈ ਇਸ ਤਰ੍ਹਾਂ ਦੀ ਸਾਨੂੰ ਕੋਈ ਕੰਪਲੇਂਟ ਮਿਲਦੀ ਹੋਵੇ। ਐਂਡ ਤਕਰੀਬਨ ਜਿਹੜਾ ਹੈਗਾ ਸਾਰੇ 90% ਤੋਂ ਉੱਤੇ ਕਈ ਐਂਡ ਮੋਸਟਲੀ ਪਿੰਡ ਜਿਹੜੇ ਹੈਗੇ ਨੇ 100% ਜਿਹੜੇ ਨੇ ਨਸ਼ਾ ਮੁਕਤ ਹੋ ਗਏ ਨੇ। ਉਹਨਾਂ ਦੇ ਵਿੱਚ ਜਿਹੜੀਆਂ ਪੰਚਾਇਤ ਹੈਗੀਆਂ ਨੇ ਉੱਥੋਂ ਦੀਆਂ ਜਾਂ ਉਹ ਆਪਣੇ ਕਾਉਂਸਲਸ ਹੈਗੇ ਨੇ, ਉਹਨਾਂ ਵੱਲੋਂ ਜਿਹੜੇ ਨੇ ਮਤੇ ਵੀ ਪਾਏ ਗਏ ਨੇ ਕਿ ਇਹ ਪਿੰਡ ਜਿਹੜਾ ਹੈਗਾ 100% ਨਸ਼ਾ ਮੁਕਤ ਹੋਇਆ। ਤਾਂ ਜੇ ਅਗਰ ਸਾਨੂੰ ਕੋਈ ਵੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸੇਫ ਪੰਜਾਬ ਟਿਪਸ ਆਉਂਦੀ ਹੈ, ਉਹ 'ਤੇ ਅਸੀਂ ਸਖਤ ਜਿਹੜੀ ਕਾਰਵਾਈ ਹੈ ਅਮਲ 'ਚ ਲਿਆਉਂਦੇ ਹੋਏ ਕਾਰਵਾਈ ਸਾਡੇ ਵੱਲੋਂ ਕੀਤੀ ਜਾਂਦੀ ਹੈ।
ਸਰ, ਜ਼ਿਲ੍ਹੇ ਭਰ ਦੇ ਵਿੱਚ ਜਿਹੜੇ ਨਾਕੇ ਲਗਾਏ ਰਹੇ ਆ, ਸਪੈਸ਼ਲ ਨਾਕੇ ਲੱਗ ਰਹੇ ਆ, ਇਹ ਇਹਨਾਂ ਦਾ ਜਿਹੜਾ ਕੰਟੀਨਿਊ ਹੋਏਗਾ ਜਾਂ ਫਿਰ ਥੋੜੀ ਦੇਰ ਲਈ ਹੈ?
ਨਹੀਂ, ਦੇਖੋ, ਜਿਹੜੇ ਸਾਡੇ ਨਾਕਾਬੰਦੀ ਹੁੰਦੀ ਹੈ ਕੰਟੀਨਿਊ ਹੁੰਦੀ ਹੈ। ਕੰਟੀਨਿਊ ਇਨ ਦਾ ਸੈਂਸ ਕਿ ਸਾਡੀ ਜਿਹੜੀ ਹੈਗੀ ਸ਼ਿਫਟਿੰਗ ਨਾਕਾਬੰਦੀ ਹੁੰਦੀ ਹੈ, ਟਾਈਮ ਜਿਹੜਾ ਹੈਗਾ ਉਹ ਚੇਂਜ ਕਰਕੇ ਹੁੰਦੀ ਹੈ ਐਂਡ ਜਿਹੜਾ ਹੈਗਾ ਡੇਲੀ ਰੂਟੀਨ ਹੈਗੀ ਆ ਐਂਡ ਸਰਪ੍ਰਾਈਜ਼ ਨਾਕਾਬੰਦੀ ਕੀਤੀ ਜਾਂਦੀ ਆ, ਡੈਲੀਬਰੇਟ ਨਾਕਾਬੰਦੀ ਕੀਤੀ ਜਾਂਦੀ ਹੈ। ਕਿਸੇ ਅਸੀਂ ਰਾਤ ਨੂੰ ਜਿਹੜੇ ਹੈਗੇ ਟਾਰਗੇਟਸ ਦਿੱਤੇ ਜਾਂਦੇ ਨੇ ਕਿ ਕਿਸ ਟਾਈਮ ਕਰਨਾ ਐਂਡ SHO ਆਪਣੇ ਮਰਜ਼ੀ ਨਾਲ ਆਪਣੇ ਐਟ their own ਜਿਹੜੇ ਹੈਗੇ ਨੇ ਉਹ ਵੀ ਨਾਕਾਬੰਦੀ ਕਰਦੇ ਨੇ। ਐਂਡ ਨਾਕਾਬੰਦੀ ਜਿਹੜੀ ਹੈਗੀ ਬੇਸਿਕ ਪ੍ਰੀਵੈਂਸ਼ਨ ਆਫ ਕ੍ਰਾਈਮ ਦਾ ਜਿਹੜਾ ਹੈਗਾ ਇਹ ਸਾਡਾ ਇੱਕ ਮਕਸਦ ਪੂਰਾ ਕਰਦਾ।
ਸਰ, ਗੈਂਗਸਟਰਾਂ ਤੇ ਵੀ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਜਿਹੜਾ ਹੈਗਾ ਪੁਲਿਸ ਦੀਆਂ ਪ੍ਰਾਇਮਰੀ ਜਿਹੜੀਆਂ ਡਿਊਟੀਆਂ ਨੇ, ਪ੍ਰੀਵੈਂਸ਼ਨ ਆਫ ਜਿਹੜੀ ਐਂਡ ਡਿਟੈਕਸ਼ਨ ਆਫ ਕ੍ਰਾਈਮ ਹੈਗੀ ਸਾਡੀ ਪ੍ਰਾਇਮਰੀ ਡਿਊਟੀ ਆ। ਉਹਦੇ ਵਿੱਚ ਜਿਹੜੀ ਹਰ ਤਰ੍ਹਾਂ ਦੇ ਕ੍ਰਾਈਮ ਨੂੰ ਨੱਥ ਪਾਉਣੀ ਜਿਹੜੀ ਹੈਗੀ ਸਾਡੀ ਜ਼ਿੰਮੇਵਾਰੀ ਹੁੰਦੀ ਆ। ਉਹਦੇ ਵਿੱਚ ਬੇਸ਼ੱਕ ਕੋਈ ਜਿਹੜਾ ਹੈਗਾ ਗੈਂਗਸਟਰ ਹੈਗਾ ਜਾਂ ਕੋਈ ਬਦਮਾਸ਼ ਹੈਗਾ, ਕੋਈ ਨਸ਼ੇ ਵੇਚਣ ਦਾ ਕੰਮ ਕਰਦਾ ਜਾਂ ਕਿਸੇ ਵੀ ਤਰ੍ਹਾਂ ਦਾ ਹੋਰ ਕ੍ਰਾਈਮ ਦੇ ਵਿੱਚ ਜਿਹੜਾ ਹੈਗਾ ਇਨਵੋਲਵ ਹੁੰਦਾ, ਉਹਨੂੰ ਅਸੀਂ ਸਖਤੀ ਦੇ ਨਾਲ ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਕਰਦੇ। Thank you.